ਸਤਿ ਸ਼੍ਰੀ ਅਕਾਲ ਜੀ, ਮੈਂ Veerpal Kaur Sekhon Jaito ਤੇ ਤੁਸੀਂ ਜੁੜੇ ਆ ਸਾਡੇ ਪੇਜ ਤੇ ਚੈਨਲ ਦੇ ਨਾਲ। ਜਿਵੇਂ ਕਿ ਹੁਣ ਮੌਸਮ ਚੇਂਜ ਹੋ ਗਿਆ, ਔਰਗੈਂਜਾ, ਸਿਲਕ, ਗਲਾਸ ਟਿਸ਼ੂ ਸਾਰੇ ਕੱਪੜਿਆਂ ਦਾ ਸੀਜ਼ਨ ਗਿਆ ਹਨਾ। ਤਾਂ ਹੁਣ ਜਿਵੇਂ ਗਰਮੀ ਦੇ ਵਿੱਚ ਆਪਾਂ ਕਾਟਨ ਜ਼ਿਆਦਾ, ਜਾਰਜਟ ਹਨਾ, ਜਾਰਜਟ ਦਾ ਸੂਟ ਹੀ ਹੈ ਜਿਹੜਾ ਮੈਂ ਅੱਜ ਤੁਹਾਨੂੰ ਦਿਖਾਉਣ ਲੱਗੀ ਆ। ਤਾਂ ਮਸ਼ੀਨ ਵਰਕ ਆ ਜਿਹੜਾ ਸਟਾਰਟ ਹੋ ਜਾਏਗਾ ਜਾਂ ਫਿਰ ਹਲਕਾ ਫੁਲਕਾ ਜਿਵੇਂ ਹੈਂਡ ਵਰਕ ਆ ਜਿਹੜਾ ਉਹ ਰਹਿ ਜਾਏਗਾ। ਇਹ ਹੈਂਡ ਵਰਕ ਹੈਗਾ ਤੇ ਇਹ ਜਿਹੜਾ ਸੂਟ ਆ ਮੈਂ ਤੁਹਾਨੂੰ ਲਾਈਟ ਕਲਰ ਦਾ, ਲਾਈਟ ਕਲਰ ਦਾ ਸੂਟ ਦਾ ਮਤਲਬ ਹੁੰਦਾ ਵੀ ਆਪਣੀਆਂ ਜਿਵੇਂ ਮਾਵਾਂ, ਸੱਸਾਂ ਹਨਾ, ਮਾਸੀਆਂ, ਦਾਦੀਆਂ ਉਹ ਪਾ ਸਕਣ। ਤਾਂ ਜਾਰਜਟ ਦੇ ਵਿੱਚ ਕਾਫੀ ਕਲਰ ਹੁੰਦੇ ਆ, ਜਿਵੇਂ ਡਾਰਕ ਆਪਾਂ ਜਿਹੜਾ ਮਰਜ਼ੀ ਚਾਰਟ ਕਾਫੀ ਸਾਰਾ ਹੁੰਦਾ ਵੀ ਸ਼ੇਡ ਜਿਹੜਾ ਮਰਜ਼ੀ ਇਹਦੇ ਵਿੱਚ ਲੈ ਸਕਦੇ ਹੈਗੇ ਆ। ਤੇ ਮਸ਼ੀਨ ਵਰਕ ਦਾ ਸੂਟ ਆ ਜਿਹੜਾ ਮੈਂ ਤੁਹਾਨੂੰ ਅੱਜ ਦਿਖਾਉਣ ਲੱਗੀ ਆ। ਤੇ ਵੀਡੀਓ ਨਾਲ ਅੰਤ ਤੱਕ ਆ ਜਿਹੜੇ ਜੁੜੇ ਰਹਿਣਾ, ਜਿਨ੍ਹਾਂ ਨੇ ਹਜੇ ਤੱਕ ਫੋਲੋ ਸਬਸਕ੍ਰਾਈਬ ਨਹੀਂ ਕੀਤਾ, ਫੋਲੋ ਸਬਸਕ੍ਰਾਈਬ ਆ ਜਿਹੜਾ ਉਹ ਜ਼ਰੂਰ ਕਰ ਲੈਣਾ। ਇਹ ਸੂਟ ਦਾ ਜਿਹੜਾ ਘੇਰਾ ਜੀ, ਘੇਰੇ ਦੇ ਉੱਪਰ ਇਦਾਂ ਇਹ ਟੂ ਫਲਾਵਰਸ ਹੈਗੇ ਆ। ਇਹ ਮਟਰ ਮਾਲਾ, ਮਟਰ ਮਾਲਾ ਦੇ ਨਾਲ ਆ ਜਿਹੜਾ ਘੇਰਾ ਉਹ ਫਿਨਿਸ਼ਿੰਗ ਦਿੱਤੀ ਹੋਈ ਹੈ ਘੇਰੇ ਨੂੰ ਨੀਚੇ। ਤੇ ਇਹ ਫਲਾਰ ਹੈਗੇ ਆ ਜਿਹੜੇ ਕਿ ਕਾਰਨਰ ਤੇ ਰਹਿਣਗੇ, ਜਿਵੇਂ ਚਾਕ ਤੋਂ ਇੱਥੋਂ ਚਾਕ ਬਣੇਗਾ ਤੇ ਇਹ ਘੇਰਾ ਹੈਗਾ। ਤੇ ਇਹ ਨਾ ਸਫਾਈ ਦਾ ਮੁੱਲ ਹੁੰਦਾ ਮਸ਼ੀਨ ਵਰਕ ਦੇ ਵਿੱਚ, ਦੇਖੋ ਕਿੰਨੀ ਸਫਾਈ ਹੈਗੀ ਆ। ਕਈ ਕਹਿ ਦਿੰਦੇ ਆ ਜੀ ਉਹ ਤਾਂ 400 ਲੈ ਲੈਂਦੇ ਆ, ਉਹ 500 ਲੈ ਲੈਂਦੇ ਆ, ਤੁਸੀਂ ਮਹਿੰਗੇ ਆ, ਫਲਾਨੇ ਮਹਿੰਗੇ ਆ। ਤੇ ਇਹਦੇ ਵਿੱਚ ਜਿਹੜਾ ਮੁੱਲ ਹੁੰਦਾ ਸਾਰਾ ਹੀ ਸਫਾਈ ਦਾ ਹੁੰਦਾ। ਇਦਾਂ ਨਹੀਂ ਹੈਗਾ ਵੀ ਆਪਾਂ ਉਹੀ ਕਚਲ ਮੁਚਲ ਕਰ ਦਈਏ ਹਨਾ। ਕਈਆਂ ਦੇ ਮਸ਼ੀਨ ਵਰਕ ਦੇ ਵਿੱਚ ਸਫਾਈ ਨਹੀਂ ਹੁੰਦੀ, ਤਾਂ ਇਹ ਸਾਰਾ ਸਫਾਈ ਦਾ ਮੁੱਲ ਹੁੰਦਾ। ਤੇ ਤੁਸੀਂ ਵੀ ਇਹਦੀਆਂ ਬਾਹਾਂ ਦਾ ਵਰਕ ਆ ਜਿਹੜਾ ਉਹ ਵੀ ਤੁਹਾਨੂੰ ਮੈਂ ਦਿਖਾਉਣੀ ਹੈ। ਜੇ ਤੁਸੀਂ ਵੀ ਆਪਣਾ ਸੂਟ ਆ ਕੋਈ ਤਿਆਰ ਕਰਵਾਉਣਾ ਚਾਹੁੰਦੇ ਆ ਮਸ਼ੀਨ ਵਰਕ ਦੇ ਵਿੱਚ, ਬੇਸ਼ੱਕ ਉਹ ਜਾਰਜਟ ਦਾ ਸੂਟ ਹੋਵੇ, ਬੇਸ਼ੱਕ ਉਹ ਕਾਟਨ ਦਾ ਹੋਵੇ, ਖਾਦੀ ਕਾਟਨ ਦਾ ਹੋਵੇ, ਜਿੰਨੇ ਕਾਟਨ ਦੇ ਵਿੱਚ ਵੀ ਕਾਫੀ ਚੀਜ਼ਾਂ ਹਨਾ ਜਿਹੜੀਆਂ ਆ ਜਾਂਦੀਆਂ, ਤਾਂ ਤੁਸੀਂ ਕੋਈ ਵੀ ਆਪਦਾ ਸੂਟ ਆ ਜਿਹੜਾ ਉਹ ਤਿਆਰ ਕਰਾ ਸਕਦੇ ਆ। 9803900976 ਤੇ ਕਾਲ ਕਰਕੇ, WhatsApp ਕਰਕੇ ਤੁਸੀਂ ਆਪਣਾ ਜਿਹੜਾ ਆਰਡਰ ਆ ਉਹ ਬੁੱਕ ਕਰ ਸਕਦੇ ਹੋ। ਤੁਹਾਨੂੰ ਕੋਰੀਅਰ ਆ ਜਿਹੜਾ ਕੀਤਾ ਜਾਊਗਾ ਤੇ ਜਿਹੜਾ ਸ਼ਿਪਿੰਗ ਆ ਉਹ ਹਮੇਸ਼ਾ ਜਿਹੜੀ ਉਹ ਫ੍ਰੀ ਰਹੇਗੀ, ਠੀਕ ਹੈ। ਤੇ ਇਹ ਹੈਗਾ ਬਾਹਾਂ ਦਾ ਡਿਜ਼ਾਈਨ। ਹੁਣ ਬਾਹਾਂ ਤੇ ਇਹ ਹਲਕਾ ਫਲਾਰ ਹੈਗਾ, ਉਵੇਂ ਹੀ ਮਟਰ ਮਾਲਾ ਬਣੀ ਹੋਈ ਆ। ਕਲਰ ਆ ਵੇਖੋ ਕਿੰਨੇ ਸੋਹਣੇ ਸੋਹਣੇ ਆ, ਲਾਈਟ ਦੇ ਉੱਪਰ ਲਾਈਟ ਹੀ ਕਲਰ ਆ। ਇਹ ਪੀਚ ਜਿਹਾ ਜਿਹੜਾ ਡਾਰਕ ਹੁੰਦਾ ਉਹਦੇ ਨਾਲ ਹੀ ਮਟਰ ਮਾਲਾ ਬਣੀ ਆ, ਉਹਦੇ ਹੀ ਫਲਾਵਰ ਆ ਤੇ ਲਾਈਟ ਲਾਈਟ ਕਲਰ ਆ। ਜਿਵੇਂ ਇਹ ਹੁਣ ਆਪਣੀਆਂ ਮੰਮੀਆਂ ਹੁੰਦੀਆਂ, ਦਾਦੀਆਂ ਹੁੰਦੀਆਂ ਨਾ, ਤਾਂ ਇਦਾਂ ਦੇ ਕਲਰ ਉਹਨਾਂ ਕੋਲੇ ਦੁਪੱਟੇ ਵੀ ਘਰੇ ਪਏ ਹੁੰਦੇ ਆ। ਮੀਨਸ ਤੁਸੀਂ ਕੋਈ ਇਦਾਂ ਦਾ ਦੁਪੱਟਾ ਦੇ ਕੇ ਉਸ ਤਰ੍ਹਾਂ ਦੇ ਫਲਾਵਰਸ ਬਣਾ ਕੇ ਹਨਾ ਉਦਾਂ ਵੀ ਜਿਹੜਾ ਆਪਦਾ ਤਿਆਰ ਕਰਵਾ ਸਕਦੇ ਹੈਗੇ ਆ ਸੂਟ। ਮੀਨਸ ਜੇ ਦੁਪੱਟੇ ਆਪਣੇ ਕੋਲੇ ਪਏ ਆ ਘਰੇ, ਜਿਵੇਂ ਪਿਓਰ ਦੇ ਦੁਪੱਟੇ ਆਪਣੇ ਕੋਲੇ ਕਾਫੀ ਕਲਰ ਦੇ ਪਏ ਹੁੰਦੇ, ਇਹਦੇ ਵਿੱਚ ਕਲਰ ਜ਼ਿਆਦਾ ਹੈਗੇ ਤੇ ਕਲਰ ਸਾਰੇ ਸੋਹਣੇ ਸੋਹਣੇ ਲਾਈਟ ਲਾਈਟ ਕਲਰ ਆ। ਜਿਵੇਂ ਤੁਹਾਡੇ ਕੋਲ ਕਿਸੇ ਵੀ ਘਰੇ ਦੁਪੱਟਾ ਪਿਆ ਹੁੰਦਾ ਆਪਣੇ ਕੋਲੇ ਹਨਾ, ਕਾਫੀ ਦੁਪੱਟੇ ਆਪਣੀਆਂ ਮੰਮੀਆਂ ਕੋਲੇ ਪਏ ਹੁੰਦੇ ਆ, ਤੇ ਤੁਸੀਂ ਉਹ ਦੁਪੱਟਾ ਦੇ ਕੇ ਵੀ ਨਾਲ ਦਾ ਜਿਹੜਾ ਸੂਟ ਆ ਉਹ ਵਰਕ ਕਰਵਾ ਸਕਦੇ ਆ, ਰੈਡੀ ਕਰਵਾ ਸਕਦੇ ਆ। ਉਹੀ ਕਲਰ ਸ਼ੇਡ ਆ ਜਿਹੜੇ ਉਹ ਅਸੀਂ ਯੂਜ਼ ਕਰਾਂਗੇ ਤੇ ਤੁਹਾਨੂੰ ਸੂਟ ਆ ਜਿਹੜਾ ਉਹ ਤਿਆਰ ਕਰਕੇ ਦੇ ਦਾਂਗੇ।
ਬਾਕੀ ਤੁਸੀਂ ਕਮੈਂਟ ਕਰ ਸਕਦੇ ਆ ਪ੍ਰਾਈਸ ਦੇ ਲਈ, ਅਸੀਂ ਤੁਹਾਨੂੰ ਜਿਹੜਾ ਪ੍ਰਾਈਸ ਆ ਉਹ ਵੀ ਦੱਸ ਦਾਂਗੇ। ਵਰਕ ਦਾ ਡਿਜ਼ਾਈਨ ਤੁਸੀਂ ਕਿਹੜਾ ਕਰਵਾਉਣਾ, ਹੈਂਡ ਵਰਕ ਕਰਾਉਣਾ ਜਾਂ ਮਸ਼ੀਨ ਵਰਕ ਜਿਹੜਾ ਤੁਸੀਂ ਕਰਵਾਉਣਾ ਹੈਗਾ, ਉਹ ਵੀ ਜਿਹੜਾ ਤੁਸੀਂ ਕਮੈਂਟ ਕਰਕੇ ਜਿਹੜਾ ਪੁੱਛ ਸਕਦੇ ਆ। ਆਪਦਾ ਆਰਡਰ ਦਿੱਤੇ ਹੋਏ ਨੰਬਰ ਤੇ ਤੁਸੀਂ ਉਹ ਪਲੇਸ ਕਰ ਸਕਦੇ ਆ। ਬਾਕੀ ਆਰੀ ਹੈਂਡ ਵਰਕ ਜਿਹੜੀਆਂ ਵੀ ਭੈਣਾਂ ਸਿੱਖਣਾ ਚਾਹੁੰਦੀਆਂ, ਹੁਣ ਜਿਵੇਂ ਅੱਗੇ ਗਰਮੀ ਦੀਆਂ ਛੁੱਟੀਆਂ ਵੀ ਆ ਜਾਣਗੀਆਂ, ਦਿਨ ਵੀ ਥੋੜੇ ਜਿਹੇ ਵੱਡੇ ਹੋ ਗਏ, ਜਿਵੇਂ ਪਹਿਲਾਂ ਤਾਂ ਦਿਨ ਛੋਟੇ ਸੀਗੇ ਹਨਾ, ਤਾਂ ਦਿਨ ਵੱਡੇ ਹੋ ਗਏ ਆ, ਤਾਂ ਤੁਸੀਂ ਆਪਦਾ ਆਰੀ ਹੈਂਡ ਵਰਕ ਦਾ ਕੋਰਸ ਆ ਜਿਹੜਾ ਉਹ ਸਟਾਰਟ ਕਰ ਸਕਦੇ ਆ। 2 ਕੁ ਮਹੀਨੇ 'ਚ ਕੰਪਲੀਟ ਹੋ ਜਾਂਦਾ। ਵੈਸੇ ਮੈਂ ਤਾਂ ਐਂ ਕਹਿੰਦੀ ਆ ਵੀ ਜੇ ਤੁਸੀਂ ਨਾਲ ਵੀਡੀਓ ਦੇਖਦੇ ਰਹਿੰਦੇ ਆ ਨਾ, ਤਾਂ 1 ਮਹੀਨੇ 'ਚ ਵੀ ਜਿਹੜਾ ਤੁਸੀਂ ਕਰ ਸਕਦੇ ਆ। ਤਾਂ 2 ਮਹੀਨੇ ਦਾ ਜਿਹੜਾ ਸਿਰਫ ਕੋਰਸ ਹੁੰਦਾ, 3000 ਰੁਪਏ ਦੀ ਜਿਹੜੀ ਫੀਸ ਆ। ਤੇ ਇੱਕ ਇਹ ਆ ਵੀ ਤੁਸੀਂ ਸਾਰੇ ਏਰੀਏ 'ਚ ਪਤਾ ਕਰ ਲਓ, ਸਭ ਤੋਂ ਘੱਟ ਆ ਜਿਹੜੀ ਫੀਸ ਉਹ ਆਪਾਂ ਰੱਖੀ ਆ, ਕਿਉਂਕਿ ਮੈਂ ਤਾਂ ਐਂ ਚਾਹੁੰਦੀ ਨਹੀਂ ਹੁੰਦੀ ਨਾ ਵੀ ਤੁਹਾਨੂੰ ਫੀਸ ਭਰ ਕੇ ਸਿੱਖਣਾ ਪਵੇ, ਵੀ ਤੁਸੀਂ ਵੀਡੀਓ 'ਚ ਵੀ ਸਿੱਖ ਸਕਦੇ ਆ। ਪਰ ਫਿਰ ਵੀ ਕਈਆਂ ਨੂੰ ਐਂ ਹੁੰਦਾ ਵੀ ਅਸੀਂ ਕੋਲ ਬੈਠ ਕੇ ਜ਼ਿਆਦਾ ਅੱਛੇ ਤਰੀਕੇ ਨਾਲ ਵੀ ਪੂਰਾ ਪ੍ਰੋਫੈਸ਼ਨਲੀ ਸਿੱਖਣਾ, ਤਾਂ ਫਿਰ ਆ ਜਿਹੜੀ ਉਹ ਤੁਸੀਂ ਕੋਲ ਬੈਠ ਕੇ ਆਰੀ ਹੈਂਡ ਵਰਕ ਆ ਜਿਹੜਾ ਸਿੱਖ ਸਕਦੇ ਆ। 2 ਘੰਟੇ ਦੀ ਕਲਾਸ ਹੁੰਦੀ ਆ, 3000 ਰੁਪਏ ਮਹੀਨੇ ਦੀ ਫੀਸ ਆ। ਜਿਹੜੀਆਂ ਜੈਤੋ ਦੇ ਨਾਲ ਨਾਲ ਜਿਹੜੀਆਂ ਭੈਣਾਂ, ਉਹਨਾਂ ਵਾਸਤੇ ਹੀ ਹੈਗਾ ਇਹ, ਤੁਸੀਂ ਕੋਲ ਆ ਕੇ ਸਿੱਖ ਸਕਦੇ ਹੈਗੇ ਆ। ਤੇ ਫੀਸ ਆ ਜਿਹੜੀ ਆਪਣੀ ਸਾਰੇ ਏਰੀਏ 'ਚ ਤੁਸੀਂ ਬਠਿੰਡੇ, ਫਰੀਦਕੋਟ, ਕੋਟ ਕਿਤੇ ਵੀ ਪਤਾ ਕਰ ਲਓ। ਪਹਿਲੀ ਗੱਲ ਤਾਂ ਦੇਖੋ ਸਿਖਾਉਂਦਾ ਨਹੀਂ ਹੈਗਾ ਕੋਈ, ਹਨਾ। ਮੈਨੂੰ ਨਹੀਂ ਲੱਗਦਾ ਵੀ ਐਂ ਕੋਈ ਸਿਖਾ ਸਕਦਾ, ਕਿਉਂਕਿ ਮੈਂ ਸੱਚੇ ਦਿਲੋਂ ਹੀ ਸਿਖਾਉਣੀ ਹੁੰਦੀ ਹਾਂ ਵੀ ਅਗਲੇ ਨੂੰ ਜਿਹੜਾ ਆ ਜੇ। ਤਾਂ ਤੁਸੀਂ ਪਤਾ ਕਰ ਲੈਣਾ, ਫੀਸ ਕਨਫਰਮ ਕਰਕੇ ਫਿਰ ਸਾਡੇ ਕੋਲੇ ਜਿਹੜਾ ਆਉਣਾ ਹੈਗਾ। ਬਾਕੀ ਜਿਹੜੀਆਂ ਵੀ ਭੈਣਾਂ ਸਿੱਖਣਾ ਚਾਹੁੰਦੀਆਂ ਮਸ਼ੀਨ ਵਰਕ, ਹੈਂਡ ਵਰਕ, ਤਾਂ ਉਹ ਤੁਸੀਂ ਦਿੱਤੇ ਹੋਏ ਨੰਬਰ ਤੇ WhatsApp ਕਰ ਸਕਦੇ ਹੋ, ਕਮੈਂਟ ਕਰਕੇ ਜਿਹੜਾ ਪ੍ਰਾਈਸ ਪੁੱਛ ਸਕਦੇ ਆ। ਬਾਕੀ ਜੇ ਤੁਸੀਂ ਫ੍ਰੀ 'ਚ ਸਿੱਖਣਾ ਚਾਹੁੰਦੇ ਆ ਤਾਂ Veerpal Kaur Sekhon YouTube ਨੂੰ ਤੁਸੀਂ ਜਿਹੜਾ ਫੋਲੋ ਕਰ ਲਓ, ਤੇ ਤੁਸੀਂ ਫ੍ਰੀ ਦੇ ਵਿੱਚ ਵੀ ਆਰੀ ਹੈਂਡ ਵਰਕ ਸਿੱਖ ਕੇ ਆਪਦੇ ਸੋਹਣੇ ਸੋਹਣੇ ਸੂਟ ਆ ਜਿਹੜੇ ਤਿਆਰ ਕਰ ਸਕਦੇ ਹੋ। ਧੰਨਵਾਦ ਜੀ।